ਤੇਰੀ ਬਾਣੀ ਨੇ ਲੱਖਾਂ ਪਾਪੀ ਤਾਰੇ, ਸਾਡੀ ਵਾਰੀ ਕਦ ਆਊਗੀ? ਤੁਹਾਡੀ ਵਾਰੀ ਤਾਂ ਆਉਣੀ ਆ ਜੇ ਗੁਰੂ ਨਾਨਕ ਸਾਹਿਬ ਗੱਡੀਆਂ ਨੂੰ ਛੱਡ ਕੇ ਗਰਮੀ ਦੇ ਵਿੱਚ ਮਰੋ, ਗਰਮੀ 'ਚ ਤੁਰੋ, ਤੁਹਾਨੂੰ ਪਸੀਨਾ ਆਵੇ। ਜਦੋਂ ਤੁਹਾਨੂੰ ਪਸੀਨਾ ਆਵੇ ਫਿਰ ਤੁਹਾਨੂੰ ਕਿਰਤੀ ਦੀ ਯਾਦ ਆਵੇ। ਜਦੋਂ ਤੁਹਾਨੂੰ ਕਿਰਤੀ ਦੀ ਯਾਦ ਆਵੇ ਫਿਰ ਕਿਰਤੀ ਦੇ ਤੁਸੀਂ ਦੁੱਖ ਸੁਣੋ। ਜਦੋਂ ਤੁਸੀਂ ਕਿਰਤੀ ਦੇ ਦੁੱਖ ਸੁਣੋ, ਤੁਹਾਡੀ ਆਤਮਾ ਦੇ ਉੱਤੇ ਦਰਦ ਪੈਦਾ ਹੋਵੇ। ਦਾਰਦ ਦੇਖ ਸਭ ਕੋ ਹਸੇ ਐਸੀ ਦਸ਼ਾ ਹਮਾਰੀ। ਤੁਹਾਡੇ ਅੰਦਰ ਕੀ ਦਰਦ ਪੈਦਾ ਹੋਣਾ? ਤੁਸੀਂ ਬੇਅਕਲੇ ਲੋਕ ਪੈਦਾ ਕਰ ਦਿੱਤੇ। ਬੇਅਕਲੇ ਲੋਕ ਜਿਹੜੇ ਸੀ ਦਿਮਾਗ ਤੋਂ ਅੰਨੇ ਕਰ ਦਿੱਤੇ ਤੁਸੀਂ, ਦਿਮਾਗ ਤੋਂ ਥੋਥੇ ਕਰ ਦਿੱਤੇ ਤੁਸੀਂ ਲੋਕਾਂ ਨੇ। ਤੁਹਾਡੀ ਵਾਰੀ ਕਿੱਥੋਂ ਆਉਣੀ ਹੁਣ? ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ, ਜਿੱਦਾਂ ਤੁਸੀਂ ਪ੍ਰਚਾਰ ਕਰਦੇ ਸੀ ਉਦਾਂ ਦੇ ਲੋਕ ਤਿਆਰ ਹੋ ਗਏ। ਪਿੰਡਾਂ ਦੇ ਵਿੱਚ ਭਾਈਚਾਰਾ ਖਤਮ ਕਰ ਦਿੱਤਾ। ਕਿਹਨੇ ਕੀਤਾ? ਫਰੀਦਾ ਲੋੜੇ ਦਾ ਕਮਜ਼ੋਰੀਆਂ ਕਿੱਕਰ ਬੀਜੇ ਜੱਟ। ਜਿਹੜਾ ਜੱਟ ਅੱਜ ਵੀ ਧਿਆਨ ਰੱਖਿਓ, ਦਿਮਾਗ 'ਚ ਰੱਖਿਓ ਇਹ ਗੱਲ, ਜੱਟ ਬਾਣੀ 'ਚ ਬੈਠਾ ਹੋਇਆ, ਇਹ ਬਿਧ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਜਿਹੜੀ ਵਿਧ, ਕਿਹੜੀ ਵਿਧ ਸੁਣੀ? ਇਹ ਬਿਧ ਸੁਣ ਕੇ ਜਾਟੜੋ ਕਿ ਭਾਈ ਇੱਕ ਚਮਾਰ ਨੇ ਬ੍ਰਾਹਮਣ ਦੀਆਂ ਜੜਾਂ ਹਿਲਾ ਕੇ ਰੱਖ ਦਿੱਤੀਆਂ, ਇੱਕ ਜੁਲਾਹੇ ਨੇ ਬ੍ਰਾਹਮਣ ਦੀਆਂ ਜੜਾਂ ਹਿਲਾ ਕੇ ਰੱਖ ਦਿੱਤੀਆਂ, ਇੱਕ ਨਾਈ ਨੇ ਬ੍ਰਾਹਮਣ ਦੀਆਂ ਜੜਾਂ ਹਿਲਾ ਕੇ ਰੱਖ ਦਿੱਤੀਆਂ, ਇੱਕ ਮੀਟ ਕੱਟਣ ਵਾਲੇ ਨੇ ਮੁਸਲਮਾਨ ਨੇ ਬ੍ਰਾਹਮਣ ਦੀਆਂ ਜੜਾਂ ਹਿਲਾ ਕੇ ਰੱਖ ਦਿੱਤੀਆਂ। ਉਹ ਬਾਣੀ ਚ ਨੇ ਜਿੰਨਾ ਜੜਾਂ ਹਿਲਾਈਆਂ। ਤੇ ਜਿਹੜੇ ਬ੍ਰਾਹਮਣ ਦੇ ਤਲਵੇ ਚੱਟਦੇ ਨੇ ਦਿਨ ਰਾਤ, ਖੰਡਾ ਵੀ ਲੱਗਾ ਹੋਇਆ, ਸਿਰ ਤੇ ਪੱਗ ਵੀ ਆ, ਤੇ ਜਾ ਕੇ ਬ੍ਰਾਹਮਣ ਦੇ ਚਰਨਾਂ ਝੁਕਦੇ ਨੇ। ਤੁਸੀਂ ਨਹੀਂ, ਤੁਹਾਡੇ ਵਰਗੇ ਕਥਾਕਾਰ, ਤੁਹਾਡੇ ਵਰਗੇ ਬਾਬੇ ਲੱਖਾਂ ਦੀਆਂ ਗੱਡੀਆਂ 'ਚ ਜਾਂਦੇ ਨੇ ਤੇ ਆਰਾਮ ਨਾਲ ਏਸੀ 'ਚ ਬਹਿੰਦੇ ਨੇ, ਏਸੀ 'ਚ ਵਾਪਸ ਆ ਜਾਂਦੇ ਨੇ। ਜੇ ਕਿਤੇ ਇਹਨਾਂ ਨੂੰ ਗੁਰੂ ਨਾਨਕ ਵਾਂਗੂ ਤੁਰਨਾ ਪੈ ਜਾਵੇ ਦੋ ਘੰਟੇ ਗਰਮੀ 'ਚ, ਦੇਖੀ ਕਿੱਦਾਂ ਫੂਕ ਨਿਕਲਦੀ ਇਹਨਾਂ ਦੀ। ਇਹ ਉਸ ਤੋਂ ਡਰਦੇ ਆ, ਇਹ ਪਾਪੀ ਆ। ਤੇਰੀ ਬਾਣੀ ਨੇ ਲੱਖਾਂ ਪਾਪੀ ਤਾਰੇ, ਸਾਡੀ ਵਾਰੀ ਕਦ ਆਊਗੀ? ਤੁਹਾਡੀ ਵਾਰੀ ਆ ਸਕਦੀ ਆ। ਐਸ਼ੋ ਆਰਾਮ ਛੱਡਣਾ ਪੈਣਾ, ਉਹ ਆਪਾਂ ਛੱਡਣ ਨੂੰ ਤਿਆਰ ਨਹੀਂ। ਐਸ਼ੋ ਆਰਾਮ ਛੱਡਣਾ ਪੈਣਾ, ਲੋਕਾਂ ਦੇ ਵਿੱਚ ਵਿਚਰਨਾ ਪੈਣਾ, ਲੋਕਾਂ ਦੇ ਜਿਹੜਾ ਦਰਦ ਆ, ਜਿਹੜੇ ਲੋਕ ਦਰਦ ਦਿੰਦੇ ਲੋਕਾਂ ਨੂੰ, ਉਹਨਾਂ ਦੀ ਘੰਟੀ ਮਰੋੜਨੀ ਪੈਣੀ ਆ, ਉਹਨਾਂ ਨੂੰ ਧੌਣ ਨੂੰ ਹੱਥ ਪਾਉਣਾ ਪੈਣਾ, ਉਹਨਾਂ ਦੇ ਗਲਵੇ ਨੂੰ ਹੱਥ ਪਾਉਣਾ ਪੈਣਾ, ਉਹਨਾਂ ਨੂੰ ਸਮਝਾਉਣਾ ਪੈਣਾ। ਬੰਦਿਆਂ ਵਾਂਗੂ ਸਮਝਦੇ ਠੀਕ ਆ, ਨਹੀਂ ਤਾਂ ਦਸ਼ਮੇਸ਼ ਪਿਤਾ ਦੇ ਰੰਗਰੇਟੇ ਗੁਰੂ ਕੇ ਬੇਟੇ ਤਿਆਰ ਨੇ।